ਨਸ਼ਾ ਛੁਡਾਊ ਮੁਹਿੰਮ ਨੂੰ ਚਲਾਉਣ ਲਈ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਇਹਨਾਂ ਕੀ ਕਿਹਾ, ਆਓ ਦੇਖਦੇ ਹਾਂ।
ਅ, ਸਤਿ ਸ਼੍ਰੀ ਅਕਾਲ ਜੀ। ਸਿਟੀ ਟਾਈਮਸ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਇੱਥੇ ਪ੍ਰੋਗਰਾਮ ਦੇ ਵਿੱਚ ਆਈ ਹਾਂ, ਜਿੱਥੇ ਅ, ਸ਼ਾਰਦਾ ਮੈਡਮ ਨੇ ਸਾਨੂੰ ਇਨਵਾਈਟ ਕੀਤਾ ਸੀਗਾ ਤੇ ਮੇਰਾ ਛੋਟਾ ਭਰਾ ਪਰਮਜੀਤ ਸਿੰਘ ਅਗਰਵਾਲ, ਉਹ- ਉਹਨਾਂ ਨੇ ਪੰਜਾਬ ਜਗਾਓ ਯਾਤਰਾ, ਜਿਸ ਦੇ ਵਿੱਚ ਉਹਨਾਂ ਨੇ ਨਸ਼ਾ ਮੁਕਤ ਪੰਜਾਬ, ਕਰਜ਼ਾ ਮੁਕਤ ਪੰਜਾਬ ਦੇ ਦੇ ਬਾਰੇ ਮਤਲਬ ਉਹਨਾਂ ਨੇ ਅ, ਉਹ ਕੀਤਾ ਹੈਗਾ। ਇਹ ਪੂਰੇ ਪੰਜਾਬ ਦੇ ਵਿੱਚ ਜਾ ਰਹੇ ਨੇ ਤੇ ਅ, ਪ੍ਰਚਾਰ ਕਰ ਰਹੇ ਨੇ, ਸਾਰਿਆਂ ਦੇ ਵਿੱਚ ਲੋਕਾਂ ਨੂੰ ਜਾਗਰਤ ਲੋਕਾਂ ਨੂੰ ਜਾਗਰਤ ਕਰ ਰਹੇ ਨੇ ਅ, ਕਿ ਨ- ਆਪਾਂ ਨਸ਼ੇ ਨੂੰ ਨਸ਼ੇ ਤੋਂ ਕਿਵੇਂ ਪੰਜਾਬ ਨੂੰ ਬਚਾਉਣਾ ਹੈ ਤੇ ਕਰਜ਼ਾ ਮੁਕਤ ਕਰਨਾ ਹੈ ਪੰਜਾਬ ਨੂੰ, ਫਿਰ ਮੁ- ਮੁੜ ਤੋਂ ਸੋਨੇ ਦੀ ਚਿੜੀ ਬਣਾਉਣਾ ਹੈ। ਤੇ ਮੈਂ ਇੱਥੇ ਆਈ ਹਾਂ, ਇੱਥੇ ਬਹੁਤ ਹੀ ਮੈਨੂੰ ਵਧੀਆ ਲੱਗਿਆ ਤੇ ਵੈਸੇ ਵੀ ਮੇਰਾ ਇਹ ਭਰਾ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੈ। ਵੈਸੇ ਸਾਡਾ ਛੋਟਾ ਭਰਾ ਹੈ ਤੇ ਅ, ਅਸੀਂ ਇਹਨਾਂ ਦਾ ਹਮੇਸ਼ਾ ਸਾਥ ਦੇਵਾਂਗੇ ਔਰ ਇਹਨਾਂ ਤੋਂ ਸਾਥ ਲਵਾਂਗੇ ਵੀ, ਹਮੇਸ਼ਾ ਸਾਥ ਲਵਾਂਗੇ। ਤੇ ਮੈਂ ਆਪਣੀ ਭੈਣ ਸ਼ਾਰਦਾ ਦਾ, ਮੇਰਾ ਭਰਾ ਅਮਿਤ ਅਮਿਤ ਹੈ ਵਿੱਕੀ, ਉਹ ਵੀ ਮਤਲਬ ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਸਾਰੇ ਸਰੋਤਿਆਂ ਨੂੰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਅ, ਦੋਸਤੋ, ਮੈਂ ਪਰਮਜੀਤ ਸਿੰਘ ਅਗਰਵਾਲ, ਮੋਟੀਵੇਸ਼ਨਲ ਸਪੀਕਰ ਤੇ ਫਿਲਾਸਫਰ ਪਟਿਆਲਾ ਤੋਂ। ਅਸਲ ਦੇ ਵਿੱਚ ਮੈਂ ਨਸ਼ੇ ਦੇ ਅਗੇਂਸਟ ਬਹੁਤ ਦੇਰ ਤੋਂ ਹੀ ਕੰਮ ਕਰ ਰਿਹਾ, ਪੰਜਾਬ ਪੁਲਿਸ ਨਾਲ ਵੀ, ਹਰਿਆਣਾ ਪੁਲਿਸ ਨਾਲ ਵੀ। ਤੇ ਹੁਣ ਜਦ ਮੈਂ ਕਿ ਆਪ ਦੇਖਿਆ ਕਿ ਪੰਜਾਬ ਦੇ ਵਿੱਚ ਜੋ ਨਸ਼ੇ ਦਾ ਰੁਝਾਨ ਹੈ, ਬਹੁਤ ਜ਼ਿਆਦਾ ਵੱਧ ਗਿਆ, ਔਰ ਇਹਦੇ ਵਿੱਚ ਮੇਰੀ ਇਹ ਮਾਨਸਿਕਤਾ ਹੈ ਕਿ ਨਾ ਇਹ ਸਰਕਾਰਾਂ ਦੇ ਵਧਾਏ ਵੱਧਦਾ ਹੈ, ਨਾ ਇਹ ਪੁਲਿਸ ਦੇ ਵਧਾਏ ਵੱਧਦਾ ਹੈ, ਇਹ ਹਮੇਸ਼ਾ ਵੱਧਦਾ ਮਾਤਾ ਪਿਤਾ ਦੀ ਅਣਗਹਿਲੀਆਂ ਕਰਕੇ। ਮੇਰੀ ਆਪਣੀ ਸੋਚ ਹੈ ਕਿ ਜੇ ਇੱਕ ਬੰਦੇ ਨੂੰ ਅਸੀਂ ਸ਼ੂਗਰ ਦੇ ਪੇਸ਼ੈਂਟ ਨੂੰ ਉਹਨਾਂ ਦੀ ਬਿਨਾਂ ਇਜਾਜ਼ਤ ਤੋਂ ਮਿੱਠਾ ਚਾਹ ਦਾ ਕੱਪ ਨਹੀਂ ਦੇ ਸਕਦੇ, ਤਾਂ ਕਿਸੇ ਨੂੰ ਕੋਈ ਨਸ਼ਾ ਕਿਵੇਂ ਕਰਾ ਸਕਦਾ ਹੈ? ਤੇ ਅੱਜ ਪ੍ਰੀਤੀ ਮਲਹੋਤਰਾ ਜੀ ਮੇਰੀ ਵੱਡੀ ਭੈਣ, ਸ਼ਾਰਦਾ ਡਿੰਪਲ ਜੀ ਮੇਰੀ ਭੈਣ ਨੇ ਇੱਕ ਬਹੁਤ ਵਧੀਆ ਇੱਥੇ ਗੈਦਰਿੰਗ ਇਕੱਠਾ ਕੀਤੀ ਅੰਬੇਦਕਰ ਨਗਰ, ਪ੍ਰਤਾਪ ਨਗਰ ਦੇ ਵਿੱਚ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ, ਪਟਿਆਲਾ ਸ਼ਹਿਰ ਦੀ ਸੰਗਤਾਂ ਨੂੰ, ਕਿ ਜ- ਸਾਡੇ ਕੰਟੈਕਟ ਤੇ ਮੈਨੂੰ ਜਦੋਂ ਮਰਜ਼ੀ ਸੰਪਰਕ ਕਰਕੇ ਜਿਹੜੀ ਮਰਜ਼ੀ ਸਭਾ ਦੇ ਵਿੱਚ ਬੁਲਾਓ, ਨਸ਼ਾ ਮੁਕਤੀ ਵਾਸਤੇ ਮੈਂ ਜਾਗਰੂਕ ਕਰੂੰਗਾ ਔਰ ਬਿਨਾਂ ਕੋਈ ਪੈਸਾ ਲਏ ਮੈਂ ਇਹ ਸੇਵਾ ਦੇਣ ਨੂੰ ਪੂਰੇ ਪੰਜਾਬ ਦੇ ਵਿੱਚ ਤਿਆਰ ਹਾਂ। ਬਹੁਤ ਬਹੁਤ ਧੰਨਵਾਦ।